ਦੇਸ਼ ਦਾ ਸਭ ਤੋਂ ਵੱਡਾ ਲੋਕਤੰਤਰ ਲੋਕ ਸਭਾ ਚੋਣਾਂ ਅੱਜ ਹੋਣ ਜਾ ਰਹੀਆਂ ਅਤੇ ਅੱਜ ਸਵੇਰ ਤੋਂ ਹੀ ਫਤਿਹਗੜ੍ਹ ਚੂੜੀਆਂ ਦੀਆਂ ਵੱਖ-ਵੱਖ ਜੋ ਪੋਲਿੰਗ ਬੂਥ ਬਣੇ ਨੇ, ਉੱਥੇ ਲੋਕਾਂ ਦੀਆਂ ਲੰਮੀਆਂ-ਲੰਮੀਆਂ ਕਤਾਰਾਂ ਲੱਗ ਗਈਆਂ ਤੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਆਗੂ ਨੁਮਾਇੰਦੇ ਨੇ ਉਹ ਵੀ ਇੱਥੇ ਮੌਜੂਦ ਨੇ ਤੇ ਗੱਲਬਾਤ ਕਰਦੇ ਆ। ਅਕਾਲੀ ਦਲ ਦੇ ਸਾਡੇ ਇੱਥੋਂ ਫਤਿਹਗੜ੍ਹ ਚੂੜੀਆਂ ਤੋਂ ਅਹ, ਆਪਣੇ ਜਿਹੜੇ ਜ਼ਿਲ੍ਹਾ ਦੇ ਪ੍ਰਧਾਨ ਨੇ ਸ਼ਹਿਰੀ, ਉਹ ਵੀ ਮੌਜੂਦ ਨੇ, ਗੱਲਬਾਤ ਕਰਦੇ ਆ। ਹਾਂਜੀ ਪ੍ਰ- ਪ੍ਰਧਾਨ ਜੀ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਕਿਸ ਤਰ੍ਹਾਂ ਦਾ ਮਾਹੌਲ ਹੈ?
ਮਾਹੌਲ ਬਹੁਤ ਵਧੀਆ ਜੀ, ਬਹੁਤ ਅਮਨ ਮਾਨ ਨਾਲ ਵੋਟਾਂ ਪੈ ਰਹੀਆਂ ਨੇ ਔਰ ਵੋਟਰਾਂ ਵਿੱਚ ਬਹੁਤ ਉਤਸ਼ਾਹ ਆ। ਜਿਹੜੀ ਜਿਹੜੀ ਪਾਰਟੀ ਨੂੰ ਕੋਈ ਪਸੰਦ ਕਰਦਾ, ਉਹਨੂੰ ਉਹਨੂੰ ਵੋਟ ਪੈਣੀ ਆ। ਤੋ ਸ਼੍ਰੋਮਣੀ ਅਕਾਲੀ ਦਲ ਦੇ ਵੋਟਰਾਂ ਵਿੱਚ ਬਹੁਤ ਉਤਸ਼ਾਹ ਆ ਤੇ ਵੋਟਰਾਂ ਵੱਡੀਆਂ ਪਾ ਕੇ ਤੇ ਅਸੀਂ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਜੀ ਨੂੰ ਫਤਿਹਗੜ੍ਹ ਚੂੜੀਆਂ ਤੋਂ ਵੀ, ਗੁਰਦਾਸਪੁਰ ਹਲਕਾ ਲੋਕ ਸਭਾ ਤੋਂ ਵੀ ਜਿਤਾ ਕੇ ਭੇਜਾਂਗੇ। ਵੋਟਰਾਂ ਵਿੱਚ ਬਹੁਤ ਵੱਡਾ ਉਤਸ਼ਾਹ ਹੈ।
ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਜ਼ਿਲ੍ਹੇ 'ਚ?
ਜ਼ਿਲ੍ਹੇ ਵਿੱਚ ਬਹੁਤ ਵਧੀਆ ਮਾਹੌਲ ਹੈ। ਇਸ ਵੇਲੇ ਤਾਂ ਜੋ ਰਿਪੋਰਟਾਂ ਆਈਆਂ ਨੇ, ਬਹੁਤ ਵਧੀਆ ਅਮਨ ਮਾਨ ਨਾਲ ਇਲੈਕਸ਼ਨਾਂ ਸਾਰੀਆਂ ਚੱਲ ਰਹੀਆਂ ਨੇ। ਵੋਟਰਾਂ ਦੇ ਵਿੱਚ ਬੜਾ ਉਤਸ਼ਾਹ ਆ, ਲਾਈਨਾਂ ਲੱਗੀਆਂ ਪਈਆਂ ਨੇ। ਭਾਵੇਂ ਗਰਮੀ ਆ, ਪਰ ਵੋਟਰਾਂ ਵਿੱਚ ਵੋਟ ਪਾਉਣ ਦਾ ਬਹੁਤ ਅਧਿਕਾਰ ਦੀ ਵਰਤੋਂ ਕਰ ਰਹੇ ਨੇ ਆਪਣੇ।
ਹਾਂਜੀ, ਅ, ਸਾਡੇ ਨਾਲ ਆਮ ਆਦਮੀ ਪਾਰਟੀ ਦੇ ਵੀ ਅਨੂਪ ਜੀ ਨੇ, ਗੱਲ ਕਰਦੇ ਹਾਂ। ਹਾਂਜੀ ਅਨੂਪ ਜੀ, ਕਿਸ ਤਰ੍ਹਾਂ ਦਾ ਲੱਗ ਰਿਹਾ ਜੀ?
ਬਹੁਤ ਵਧੀਆ ਜੀ, ਜਿਵੇਂ ਕਿ ਤੁਹਾਨੂੰ ਪ੍ਰਧਾਨ ਸਾਹਿਬ ਨੇ ਦੱਸਿਆ ਜੀ, ਬਹੁਤ ਵਧੀਆ, ਬਹੁਤ ਵਧੀਆ ਉਤਸ਼ਾਹ ਜੀ। ਲੋਕ ਬੜੀ ਭਾਰੀ ਮਾਤਰਾ ਦੇ ਵਿੱਚ ਆ ਰਹੇ ਨੇ, ਵੋਟ ਪਾ ਰਹੇ ਆ। ਸਾਨੂੰ ਉਮੀਦ ਹੈ ਕਿ ਆਮ ਆਦਮੀ ਪਾਰਟੀ ਜਿੱਤੇਗੀ ਜੀ। ਸ਼ਹਿਰੀ ਕਲਸੀ ਦੇ ਹੱਕ ਵਿੱਚ ਲੋਕ ਵੋਟਾਂ ਪਾ ਰਹੇ।
ਕਿਸ ਮੁੱਦੇ ਨੂੰ ਲੈ ਕੇ ਵੋਟ ਪਾਉਣ ਜਾ ਰਹੇ ਹੋ?
ਅਸੀਂ ਚਾਹੁੰਦੇ ਹਾਂ ਵੀ ਕੋਈ ਵਧੀਆ ਆਪਣਾ ਕੋਈ ਕੰਮਕਾਰ ਕਰਨ ਬੰਦੇ, ਜਿਹੜਾ ਵੀ ਬੰਦਾ ਆਵੇ ਬਹੁਤ ਵਧੀਆ ਕੰਮ ਕਰੇ। ਇਸ ਤਰ੍ਹਾਂ ਨਸ਼ੇ ਬਹੁਤ ਵੱਧ ਚੁੱਕੇ ਨੇ। ਅਸੀਂ ਚਾਹੁੰਦੇ ਵੀ ਕੋਈ ਚੰਗਾ ਲੀਡਰ ਆਵੇ, ਕੋਈ ਨੌਜਵਾਨ ਲੀਡਰ ਆਵੇ ਜਿਹੜਾ ਸਾਰੇ ਨਸ਼ਿਆਂ ਨੂੰ ਖਤਮ ਕਰੇ ਔਰ ਚੰਗੀ ਸਰਕਾਰ ਲੈ ਕੇ ਆਵੇ।
ਨਸ਼ਿਆਂ ਤੋਂ ਇਲਾਵਾ?
ਕੋਈ ਜਿਸ ਤਰ੍ਹਾਂ ਬੇਰੋਜ਼ਗਾਰੀ ਬਹੁਤ ਆ, ਨੌਜਵਾਨ ਬਹੁਤ ਵਿਹਲੇ ਤੁਰੇ ਫਿਰਦੇ ਨੇ, ਉਹਨਾਂ ਨੂੰ ਕੋਈ ਕੰਮਕਾਰ ਵਧੀਆ ਮਿਲੇ।
ਕਿਹੜੇ ਮੁੱਦੇ ਨੂੰ ਲੈ ਕੇ ਆਏ ਵੋਟ ਪਾਉਣ?
ਮੈਂ ਤਾਂ ਪਹਿਲੀ ਵਾਰੀ ਵੋਟ ਪਾਉਣ ਆਈ ਹਾਂ।
ਕਿਸ ਤਰ੍ਹਾਂ ਦਾ ਲੱਗ ਰਿਹਾ?
ਹਾਂ, ਐਕਸਾਈਟਿਡ ਹਾਂ ਬਹੁਤ ਜ਼ਿਆਦਾ।
ਅੱਛਾ।
ਹਾਂਜੀ।
ਤੇ ਕਿਸ ਤਰ੍ਹਾਂ ਦੀ ਸੋਚ ਹੈ ਮਨ ਨੂੰ ਤੇ ਇਸ ਤਰ੍ਹਾਂ ਦਾ ਲੀਡਰ ਜਿਹੜਾ ਵਾ ਉਹ ਅੱਗੇ ਆਉਣਾ ਚਾਹੀਦਾ ਵਾ ਜਿ- ਜਿਸ ਨਾਲ ਸ-
ਜਿਹੜਾ ਸਾਡੇ ਬੱਚਿਆਂ ਲਈ ਕੁਝ ਕਰੇ, ਸਾਨੂੰ ਨੌਕਰੀ ਦੇਏ।
ਇਸ ਤੋਂ ਇਲਾਵਾ ਹੋਰ ਮਾਈਂਡ 'ਚ ਕੀ ਚੱਲ ਰਿਹਾ?
ਅਮ ਦੇਸ਼ ਦਾ ਸੁਧਾਰ ਆਏ, ਨਸ਼ੇ ਵਗੈਰਾ ਦੂਰ ਹੋਣ।
ਠੀਕ ਹੈ ਜੀ। ਹਾਂਜੀ, ਕਿਸ ਤਰ੍ਹਾਂ ਲੱਗ ਰਿਹਾ ਜੀ?
ਬਹੁਤ ਵਧੀਆ ਲੱਗ ਰਿਹਾ ਹੈ ਔਰ ਐਸੀ ਸਰਕਾਰ ਆਣੀ ਚਾਹੀਦੀ ਹੈ ਜੋ ਲੋਕਾਂ ਬਾਰੇ ਸੋਚੇ। ਧੰਨਵਾਦ।
ਹਾਂਜੀ।
ਹਾਂਜੀ, ਨਸ਼ੇ ਦੂਰ ਹੋਣੇ ਚਾਹੀਦੇ ਆ, ਮਹਿੰਗਾਈ ਥੋੜ੍ਹੀ ਘਟਣੀ ਚਾਹੀਦੀ ਹੈ।
ਹਾਂਜੀ, ਇਹ ਵੋਟ ਸਾਡਾ ਅਧਿਕਾਰ ਹੈ, ਸਾਨੂੰ ਆਪਣੇ ਸੋਚ ਸਮਝ ਕੇ ਪਾਉਣਾ
ਹਾਂਜੀ, ਹਾਂਜੀ। ਕਿ ਕਿਸ ਤਰ੍ਹਾਂ ਦਾ ਮੁੱਦਾ ਚਾਹੁੰਦੇ ਹੋ ਵੀ ਕਿਸ ਤਰ੍ਹਾਂ ਦਾ ਮੁੱਦਾ ਹੋਵੇ ਤੇ ਤੁਸੀਂ ਲ- ਕਿਸ ਲੀਡਰ ਨੂੰ ਪਸੰਦ ਕਰਦੇ? ਮਨ 'ਚ ਹੁੰਦਾ ਨਾ ਵੀ ਐ- ਐ- ਇਸ ਪਾਰਟੀ ਨੂੰ ਵੋਟ ਕਰੀਏ ਤੇ ਸਾਡੇ ਮਨ ਵਿੱਚ ਆ ਪਾਰਟੀ ਦਾ ਨਾਮ ਲੈਣਾ, ਕਹਿੰਦੇ ਵੀ ਮੁੱਦੇ ਹੁੰਦੇ ਆ ਮਨ 'ਚ ਵੀ ਇਸ ਤਰ੍ਹਾਂ ਦਾ ਲੀਡਰ ਅੱਗੇ ਆਵੇ ਤੇ ਵੋਟ ਪਾਈਏ।
ਨਹੀਂ, ਜਿਹੜਾ ਵੀ ਆਏ ਬਹੁਤ ਵਧੀਆ ਕਰਦਾ ਰਹੇ ਕਿ ਕੋਈ ਇਸ ਤਰ੍ਹਾਂ ਵੀ ਸਭ ਕੁਝ ਖਤਮ, ਨਸ਼ਾ ਤਾਂ ਸਭ ਤੋਂ ਪਹਿਲੇ ਖਤਮ ਹੋਣਾ ਚਾਹੀਦਾ।
ਨਸ਼ਾ ਫਤਿਹਗੜ੍ਹ 'ਚ ਹੈ?
ਫਤਿਹਗੜ੍ਹ ਚ ਸਭ ਪਤਾ ਹੈ, ਅੰਦਰ ਖਾਤੇ ਸਭ ਨੂੰ ਪਤਾ ਕਿੱਥੇ ਕਿੱਥੇ ਹੈਗਾ ਤੇ ਕਿੱਥੇ ਨਹੀਂ ਹੈਗਾ, ਉਹ ਸਾਨੂੰ ਵੀ ਪਤਾ ਹੈ, ਖਬਰਾਂ ਰੋਜ਼
ਇੱਥੇ ਨਹੀਂ, ਹਰ ਜਗ੍ਹਾ ਤੇ ਹੈਗਾ।
ਠੀਕ ਹੈ ਜੀ, ਠੀਕ ਜੀ।
ਹਾਂ, ਹਰ ਜਗ੍ਹਾ।
ਅੱਜ ਲੋਕਤੰਤਰ ਦਾ ਅੱਜ ਜਿਹੜਾ ਮੇਲਾ ਵਾ ਉਹ ਚੱਲ ਰਿਹਾ ਹੈ, ਲੋਕ ਸਭਾ ਚੋਣਾਂ ਜਿਹੜੀਆਂ ਵਾ ਉਸ ਲਈ ਲੋਕ ਖੜੇ ਨੇ। ਕਿਸ ਤਰ੍ਹਾਂ ਦਾ ਤਿਆਰੀ ਹੈ ਤੁਹਾਡੀ ਤੇ ਕਿਸ ਤਰ੍ਹਾਂ ਦਾ ਮਾਹੌਲ ਹੈ?
ਬਾਠ ਸਾਹਿਬ, ਇਹ ਇੰਡੀਆ ਦਾ ਸਭ ਤੋਂ ਵੱਡੀ ਪੰਚਾਇਤ ਆ।
ਬਿਲਕੁਲ ਜੀ।
ਜਿਹਦੀ ਅੱਜ ਚੋਣ ਹੋ ਰਹੀ ਆ ਤੇ ਲੋਕਾਂ 'ਚ ਬਹੁਤ ਉਤਸ਼ਾਹ ਤੇ ਤੁਸੀਂ ਦੇਖਿਆ ਬੜੇ ਆਰਾਮ ਨਾਲ ਵੋਟਾਂ ਪੈਣ ਡੀਆਂ ਨੇ।
ਬਿਲਕੁਲ ਜੀ, ਅਮਨ ਅਮਾਨ।
ਤੇ ਰੰਧਾਵਾ ਸਾਹਿਬ ਦਾ ਵੀ ਲੋਕਾਂ ਨੂੰ ਬਹੁਤ ਚਾਅ, ਸਰਦਾਰ ਸੁਖਵਿੰਦਰ ਰੰਧਾਵਾ ਦਾ।
ਠੀਕ ਹੈ।
ਤੇ ਵੱਡੀ ਲੀਡਰ ਜਿੱਤਣਗੇ।
ਠੀਕ ਹੈ।
Thank you.
ਹਾਂਜੀ, ਕਿਹੜੇ ਮੁੱਦੇ ਨੂੰ ਲੈ ਕੇ ਵੋਟ ਪਾਉਣ ਆਏ?
ਵਿਕਾਸ ਦੇ ਮੁੱਦੇ ਤੋਂ।
ਇਸ ਤੋਂ ਇਲਾਵਾ, ਵਿਕਾਸ ਤੋਂ ਇਲਾਵਾ ਵੀ ਹੋਰ ਬਹੁਤ ਸਾਰੇ ਫਤਿਹਗੜ੍ਹ ਚੂੜੀਆਂ ਸ਼ਹਿਰ ਦੇ, ਪੰਜਾਬ ਪੰਜਾਬ ਦੇ ਜ਼ਿਲ੍ਹੇ ਦੇ ਸਾਡੇ ਕਾਫੀ ਮੁੱਦੇ ਨੇ।
ਆਹੋ ਕਿ ਫਤਿਹਗੜ੍ਹ ਦੇ ਇੱਕ ਤੇ ਰੋਡ ਵਗੈਰਾ ਦੀ ਹੈਗੀ ਹੈ ਦਿੱਕਤ, ਸੀਵਰੇਜ ਦੀ ਥੋੜ੍ਹੀ ਦਿੱਕਤ ਹੈਗੀ ਆ, ਬੱਸ ਸਟੈਂਡ ਦੀ ਵੀ ਦਿੱਕਤ ਹੈਗੀ ਆ, ਇੱਕ ਤੇ ਡਰੱਗਸ ਦੀ ਵੀ ਹੈਗੀ ਆ। ਇਹ ਮੁੱਦੇ ਹੈਗੇ ਨੇ।
ਇਹ ਮੁੱਦੇ ਹੈਗੇ ਮਾਈਂਡ 'ਚ ਵੀ ਇਹ ਹੋਣੇ ਚਾਹੀਦੇ।
ਹਾਂਜੀ। ਹਾਂਜੀ ਹਾਂਜੀ।
ਹਾਂਜੀ।
ਵਿਕਾਸ ਦੇ ਮੁੱਦੇ।
ਵਿਕਾਸ ਦੇ ਮੁੱਦੇ।
ਵਿਕਾਸ ਤੇ ਬੇਰੁਜ਼ਗਾਰੀ।
ਬੇਰੁਜ਼ਗਾਰੀ, ਹਾਂਜੀ।
ਹਾਂਜੀ, ਬੇਰੁਜ਼ਗਾਰੀ ਦੇ ਮੁੱਦੇ।
ਬੇਰੁਜ਼ਗਾਰੀ, ਹਾਂਜੀ। ਤੁਹਾਡਾ?
ਵਿਕਾਸ।
ਵਿਕਾਸ
ਤੇ ਬੇਰੁਜ਼ਗਾਰੀ। ਵਿਕਾਸ ਹੋਣਾ ਚਾਹੀਦਾ।
ਕਿਸ ਤਰ੍ਹਾਂ ਦਾ ਮਾਈਂਡ ਚੱਲ ਰਿਹਾ ਵੀ ਇਹ- ਇਸ ਤਰ੍ਹਾਂ ਦਾ ਪਾਰਟੀ ਅੱਗੇ ਆਉਣੀ ਚਾਹੀਦਾ, ਇਸ ਤਰ੍ਹਾਂ ਦਾ ਲੀਡਰ ਹੋਣਾ ਚਾਹੀਦਾ?
ਉਹ ਲੀਡ ਉਹ ਪਾਰਟੀ ਹੋਣੀ ਚਾਹੀਦੀ ਹੈ ਕਿ ਜਿਹੜੀ ਆਮ ਬੰਦਿਆਂ ਦੀ ਸੁਣੇ, ਸਮਝੇ ਤੇ ਤੁਹਾਨੂੰ ਪਤਾ ਹੀ ਹੈ।
ਹਾਂਜੀ।
ਬੱਚੇ ਬਾਹਰ ਜਾਣ ਦੇ ਨੇ, ਕਿਉਂ ਜਾਣ ਦੇ ਨੇ? ਇਸੇ ਕਰਕੇ ਜਾਣੇ, ਕੋਈ ਬੰਦਾ ਅੱਗੇ ਆਏ ਉਹੋ ਜਿਹਾ ਜਿਹੜਾ ਉਹਨਾਂ ਨੌਕਰੀਆਂ ਦੇਵੇ ਹੈਂ, ਇਸ ਕਰਕੇ ਤਾਂ ਕਿ ਸਹੂਲਤ ਹੋਏ ਕਿਸੇ ਨੂੰ।
ਅੱਜ ਵੋਟਾਂ ਆ, ਦੇਸ਼ ਦਾ ਸਭ ਤੋਂ ਵੱਡਾ ਲੋਕਤੰਤਰ, ਅੱਜ ਜਿਹੜੀਆਂ ਵੋਟਾਂ ਨੇ ਹੋਣ ਜਾ ਰਹੀਆਂ ਹੈ, ਤੇ ਤੁਸੀਂ ਅੱਜ ਦੁਕਾਨ ਖੋਲੀ ਆ।
ਕੋਈ ਗੱਲ ਨਹੀਂ, ਦੁਕਾਨ ਖੋਲ੍ਹੀ ਤੇ ਵੋਟਾਂ ਪਾਵਾਂਗੇ, ਗੱਜ ਵੱਜ ਕੇ ਪਾਵਾਂਗੇ। ਹਾਂਜੀ ਹਾਂਜੀ ਹਾਂਜੀ, ਪੂਰੀ ਜੋਸ਼।
ਗੱਜ ਵੱਜ ਕੇ। ਹਾਂਜੀ, ਅ, ਤਿਆਰੀ ਹੈ ਜੀ ਵੋਟਾਂ ਦੀ?
ਹਾਂ, ਵੋਟਾਂ ਦੀ ਫੁੱਲ ਤਿਆਰੀ ਹੈ ਜੀ। ਲੋਕ ਸ਼ਾਂਤਮਈ ਢੰਗ ਨਾਲ ਵੋਟਾਂ ਪਾਉਣ ਦੇ।
ਤੇ ਤੁਸੀਂ
ਸਵੇਰ ਦੇ ਲੱਗੇ ਆ ਸੱਤ ਵਜੇ ਦੇ।
ਸੱਤ ਵਜੇ ਦੇ ਤੇ ਤੁਸੀਂ ਪਾਏ ਕੱਲ ਹੀ ਜਾਣਾ ਵਾ?
ਇਹਦੇ ਜਾਣਾ, ਪਹੁੰਚ ਹੀ ਗਏ ਆ ਸਵੇਰੇ ਸਵਾ ਛੇ ਵਜੇ।
ਅੱਛਾ।
ਉਹ ਆਂਦੇ ਨਹੀਂ ਜੀ, ਸੱਤ ਵਜੇ ਟਾਈਮ ਹੈ। ਅਸੀਂ ਕਿਹਾ ਚਲੋ ਠੀਕ ਹੈ, ਠਹਿਰ ਕੇ ਪਾ ਦਿਆਂਗੇ।
ਅੱਛਾ, ਪ- ਪ- ਪਰਿਵਾਰ ਵਾਲੇ ਇਕੱਠੇ ਜਾਓਗੇ ਕਿ ਅਲੱਗ-ਅਲੱਗ?
ਨਹੀਂ ਜੀ, ਪ- ਪਰਿਵਾਰ ਵਾਲੇ ਇਕੱਠੇ ਹੀ ਜਾਣਗੇ ਜੀ ਪਾਉਣ।
ਤੁਸੀਂ ਕੰਮ ਤੇ ਚਲੇ, ਵੋਟ ਨਹੀਂ ਪਾਉਣੀ?
ਭਾਈ, ਕੰਮ ਤਾਂ ਆਣ ਕੇ ਜਲਦੀ ਆ ਜਾਣਾ ਕੰਮ ਤੇ, ਵੋਟ ਪਾਵਾਂਗੇ।
ਲੈ ਵੋਟ ਪਾਉਣ ਜੀ।
ਬਸ ਜੀ, ਥੋੜੀ ਦੇਰ ਤੱਕ ਤਿਆਰ ਹੋ ਕੇ ਜਾ ਰਹੇ ਹਾਂ ਜੀ।
ਅੱਛਾ, ਫੈਮਿਲੀ ਨਾਲ ਕਿ ਵੱਖ-ਵੱਖ ਫੈਮਿਲੀ ਦੇ ਮੈਂਬਰ?
ਨਹੀਂ, ਫੈਮਿਲੀ ਨਾਲ ਜਾਵਾਂਗੇ ਜੀ ਸਾਰੇ।
ਇਕੱਠੇ। ਤੇ ਕਿ- ਕਿਸ ਤਰ੍ਹਾਂ ਦਾ ਲੱਗ ਰਿਹਾ?
ਜੀ, ਬਹੁਤ ਵਧੀਆ ਮੈਨੂੰ ਲੱਗ ਰਿਹਾ ਜੀ। ਬਹੁਤ ਸ਼ਾਂਤਮਈ ਢੰਗ ਨਾਲ ਵੋਟਾਂ ਪੈ ਰਹੀਆਂ ਵਾ ਫਿਲਹਾਲ ਤੇ ਤੇ ਉਮੀਦ ਕਰਦੇ ਵੀ ਸ਼ਾਂਤਮਈ ਤਰੀਕੇ ਨਾਲ ਹੀ ਇਹ ਨੇਪਰੇ ਚੜਨ, ਤੇ ਮੈਂ ਸਾਰੇ ਹੀ ਸਮੂਹ ਵੋਟਰਾਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਚੜ੍ਹ ਕੇ ਇਸ VOTING ਦੇ ਵਿੱਚ ਹਿੱਸਾ ਲਓ ਆਪਣਾ।
ਤੇ ਅ, ਕੋਈ ਦਿਮਾਗ 'ਚ ਅ, ਆਪਣਾ ਹੈਗਾ ਮੁੱਦਾ ਵੀ ਕਿਹੜੇ ਮੁੱਦੇ ਨੂੰ ਲੈ ਕੇ ਵੋਟ ਪਾਉਣੀ ਹੈ?
ਦੇਖੋ ਜੀ, ਮੁੱਦਾ ਤੇ ਇਹੀ ਹੈ ਜੀ, ਸਾਡੀ ਜਿਹੜੀ ਫਤਿਹਗੜ੍ਹ ਚੂੜੀਆਂ ਤੋਂ ਅੰਮ੍ਰਿਤਸਰ ਜਿਹੜੀ ਸੜਕ ਹੈਗੀ ਆ, ਜਿਹੜੀ ਪਿਛਲੇ ਕਾਫੀ ਸਮੇਂ ਤੋਂ ਖਰਾਬ ਚੱਲਦੀ ਆ ਰਹੀ ਆ, ਅਸੀਂ ਤਾਂ ਇਹੀ ਆਪਣਾ ਲੀਡਰਾਂ ਨੂੰ ਅਪੀਲ ਕਰਾਂਗੇ ਵੀ ਉਹ ਜਲਦ ਤੋਂ ਜਲਦ ਬਣਾਈ ਜਾਵੇ, ਜਿਹੜਾ ਵੀ ਉਮੀਦਵਾਰ ਜਿੱਦਾਂ।
ਇੱਕ ਮੁੱਦਾ ਰੇਲਵੇ ਲਾਈਨ ਦਾ ਵੀ ਹੈਗਾ, ਕਰਤਾਰਪੁਰ ਸਾਹਿਬ ਕੋਰੀਡੋਰ ਨੂੰ ਰੇਲ।
ਦੇਖੋ ਉਹ ਦੇਖੋ ਉਹ ਹੈਗਾ ਵਾ ਅੰਤਰ ਅੰਤਰਰਾਸ਼ਟਰੀ ਮੁੱਦਾ ਹੈਗਾ ਵਾ, ਉਹ ਸੈਂਟਰ ਦੇ ਲੈਵਲ ਦਾ ਮੁੱਦਾ ਹੈਗਾ ਵਾ।
ਅੱਗੇ ਨਹੀਂ ਜਾਂਦਾ ਡੇਰੇ ਤੱਕ ਤੇ ਅ, ਅ, ਵੱਡੀ ਲਾਈਨ ਚਾਹੀਦੀ ਹੈ ਨਾ ਡੇਰਾ ਬਾਬਾ ਨਾਨਕ ਤੱਕ।
ਨਹੀਂ, ਉਹ ਆਲਰੇਡੀ ਬੜੀ ਵੱਡੀ ਵੱਡੀ ਲਾਈਨ ਹੈਗੀ ਆ, ਉਹ ਇਲੈਕਟ੍ਰੀਫਾਈ ਵੀ ਹੋ ਚੁੱਕੀ ਆ।
ਵੱਡੀ ਲਾਈਨ ਨਹੀਂ, ਇਲੈਕਟ੍ਰੀਫਾਈ ਨਹੀਂ ਹੋਈ ਵੀ ਇਹ ਤਾਂ ਅ, ਸਿੱਧੀਆਂ ਦਿੱਲੀ ਤੋਂ ਟ੍ਰੇਨਾਂ ਇੱਥੇ ਸਿੱਧੀਆਂ ਆਉਣ ਡੇਰਾ ਬਾਬਾ ਨਾਨਕ ਤੋਂ ਗਾਂਹ ਗੁਰਦਾਸਪੁਰ, ਪਠਾਨਕੋਟ।
ਬਿਲਕੁਲ ਬਿਲਕੁਲ, ਇਹ ਹੋਣਾ ਚਾਹੀਦਾ ਵਾ ਜੀ। ਦੇਖੋ, ਇੱਕ ਦਿੱਲੀ ਤੋਂ ਜੰਮੂ ਤੱਕ ਜਿਹੜਾ ਹੈਗਾ ਵਾ ਰੇਲ ਮਾਰਗ ਹੈਗਾ ਵਾ, ਇੱਕ ਵਾਇਆ ਪਠਾਨਕੋਟ ਮੁਕੇਰੀਆਂ ਵਾਲਾ ਵਾ, ਇੱਕ ਵਾਇਆ ਅੰਮ੍ਰਿਤਸਰ ਤੋਂ ਪਠਾਨਕੋਟ ਵਾਲਾ ਵਾ, ਇੱਕ ਸਾਨੂੰ ਅਲਟਰਨੇਟਿਵ ਇਹ ਵਾਲਾ ਅੰਮ੍ਰਿਤਸਰ ਤੋਂ ਡੇਰਾ ਬਾਬਾ ਨਾਨਕ ਵਾਇਆ ਕਲਾਨੌਰ ਗੁਰਦਾਸਪੁਰ, ਉਹ ਉਹ ਇਲਾਕੇ ਜਿਹੜੇ ਬਹਿਰਾਮਪੁਰ ਹੋ ਗਿਆ, ਦੁਰੰਗਲਾ ਹੋ ਗਿਆ, ਇਹ ਇਲਾਕਿਆਂ ਨੂੰ ਇੱਕ ਰੇਲ ਲਾਈਨ ਪਹੁੰਚਾਉਣੀ ਚਾਹੀਦੀ ਹੈ ਤਾਂ ਜੋ ਬਾਰਡਰ ਦੇ ਨਾਲ ਜਿਹੜੇ ਕੰਢੀ ਏਰੀਆ ਹੈਗੇ ਨੇ ਉਹਨਾਂ ਨੂੰ ਰੇਲਵੇ ਲਾਈਨ ਤੇ ਰੇਲਵੇ ਦੀ ਸਹੂਲਤ ਮਿਲ ਸਕੇ।
ਇਹ ਸਾਡੇ ਵੈਸੇ ਸ਼ਹਿਰ ਵਾਸੀਆਂ ਕਿਸੇ ਨੇ ਮੁੱਦਾ ਉਠਾਇਆ ਨਹੀਂ।
ਦੇਖੋ, ਮੁੱਦਾ ਜਿਹੜਾ ਹੈਗਾ ਵਾ ਹੈ ਤੇ ਬਹੁਤ ਸੰਜੀਦਾ ਮੁੱਦਾ ਹੈਗਾ ਵਾ, ਬਹੁਤ ਮਹੱਤਵਪੂਰਨ ਮੁੱਦਾ ਹੈਗਾ ਵਾ, ਲੇਕਿਨ ਇਸ ਮੁੱਦੇ ਵੱਲ ਪਾਸੇ ਇਸ ਕਰਕੇ ਧਿਆਨ ਨਹੀਂ ਜਾਂਦਾ ਕਿਉਂਕਿ ਉਹ ਬਾਰਡਰ ਬੈਲਟ ਪੈ ਜਾਂਦੀ ਹੈ।
ਹੈ ਪ- ਉਹ